ਕਰਿਆ ਤੈਨੂੰ ਇੱਧਰ ਕਣਕ ਨੂੰ ਅੱਗ ਲੱਗੀ, ਉਹ ਕਣਕ ਦੀ ਅੱਗ ਬੁਝਾਣੀ ਚਾਹੀਦੀ ਕਿ ਤੈਨੂੰ ਉਹ ਚਾਹੀਦੀ ਬੁਝਾਣੀ?
ਹੂੰ
ਉਹ ਨਾੜ ਤਾਂ ਅਸੀਂ ਵੀ ਭਜਾ ਦੇਣਾ ਦਾ ਭਾਜੀ, ਉਹਦਾ ਅਸੀਂ
ਉਹਦਾ ਬਈ
ਉਧਰ ਉਧਰਲੇ ਪਾਸੇ ਤਾਂ ਵੈਸੇ ਹੀ ਕੰਧ ਆਉਣਾ ਕਿੱਦਾਂ ਹੈ ਜੀ?
ਟਰੈਕਟਰ ਘੁਮਾ ਦੇਣੇ ਦੇ। ਹਾਂਜੀ, ਨਹੀਂ ਨਹੀਂ,
ਹਾਂ, ਨਾਲੇ ਉਧਰ ਨੂੰ ਉਧਰ ਗੱਡੀ ਲੈ ਗਿਆ, ਇਧਰੋਂ ਤਾਂ ਅੱਗ ਉਧਰ ਨੂੰ ਧੱਕਾ ਲਾਈ ਜਾਂਦੀ ਆ, ਤੂੰ ਮੋਹਰੇ ਅੱਗ ਤੇ ਗੱਡੀ ਲਾ ਕੇ ਖੜ ਗਿਆ।
ਮੋਹਰੇ ਅੱਗ ਦੇ ਉਹ ਗੱਡੀ ਲੈ ਕੇ ਆਇਆ।
ਫਿਰ ਆਪਾਂ ਕੰਟਰੋਲ ਕਿੱਦਾਂ ਕੀਤਾ ਜੀ ਪੂਰਾ?
ਜਦੋਂ ਜਦੋਂ ਨੂੰ ਮੈਂ ਕਿਹਾ ਤੂੰ
ਕੰਟਰੋਲ ਆ ਦੇ। ਅਸੀਂ ਜਿਹੜੀ ਰਾਤ ਨੂੰ ਮਤਲਬ
ਪਰ ਹੁਣ ਮੁਆਵਜ਼ਾ ਮਿਲ ਜੂ?
ਦੇਖੋ ਜੀ, ਹੁਣ ਤਾਂ ਇਹ ਤੁਹਾਡੇ ਥਰੂ ਅਸੀਂ ਪਹੁੰਚਾਉਣੀ ਚਾਹੁੰਦੇ ਗੱਲ, ਜੇ ਤੁਸੀਂ ਪਹੁੰਚਾ ਸਕਦੇ ਡੀਸੀ ਡੂਸੀ ਤੱਕ ਤਾਂ ਦੇਖ ਲਓ, ਐਸਡੀਐਮ ਤੱਕ।
ਹੂੰ
ਜਿਹਦੀ ਬਣਨੀ ਆ ਜੀ, ਜਿਹਦੀ ਤੂੜੀ ਬਣਨੀ ਆ, ਉਹ ਭਜਾਇਆ ਸੱਜਣ ਨੇ, ਉੱਥੇ ਭਜਾਣ ਲੱਗਿਆ ਉਹ, ਜਦ ਕਿ ਅਸੀਂ ਉਹਨੂੰ ਸੱਦਣ ਆਏ ਵੀ ਸਾਡੀ ਕਣਕ ਨੂੰ ਅੱਗ ਪਈ ਆ, ਉਹ ਪੇ ਦਾ ਪੁੱਤ ਉੱਥੋਂ ਹੀ ਮੁੜ ਗਿਆ।
ਇਹ ਇੱਧਰ ਆ ਤੂੰ ਤੇ ਲਾਣ ਦੀ ਸਾਨੂੰ ਇੰਨੀ ਜ਼ਰੂਰੀ ਨਹੀਂ, ਜਿਹਦੀ ਕਣਕ ਹੈ ਇਹਨੂੰ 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 ਬੁਝਾਓ ਤੁਸੀਂ।
ਹੁਣ ਵੀ ਉਹ ਪਰੇ ਉਹ ਪਲਾਟ 'ਚ ਅੱਗ ਪੈ ਗਈ, ਉੱਧਰ ਭਜਾਣ ਲੱਗਿਆ, ਉਹ
ਜਦ ਮੈਂ ਗੱਡੀ ਮੋੜੀ ਉਹ ਨਹੀਂ ਕੱਢੀ ਆ।
ਹਾਂਜੀ ਹਾਂਜੀ, ਚੜ ਗਿਆ ਫਿਰ।
ਪਰੇ ਲੈ ਗਿਆ ਨਾ, ਉਹ ਤੋਂ ਪਏ ਉਹਦਾ ਕੱਦ ਹੀ ਆ ਪਰੇ।
ਹੁਣ ਤੁਸੀਂ ਡੀਸੀ ਸਾਹਿਬ ਨੂੰ ਇੱਕ ਵਾਰ ਜਿਹੜੀ ਮੰਗ ਰੱਖਣਾ ਚਾਹੁੰਦੇ ਕਹੋ ਜੀ।
ਮਹਾਰਾਜ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਕਿ ਜਿੰਨਾ ਕੁ ਮੇਰਾ ਨੁਕਸਾਨ ਹੋਇਆ ਇਹ ਮੈਨੂੰ ਵੀ ਭਰਪਾਈ ਕਰਾਈ ਜਾਵੇ, ਕਿ ਦਿੱਤਾ ਜਾਵੇ, ਕਿਸੇ ਪਾਸਿਓਂ ਵੀ ਮਦਦ ਕੀਤੀ ਜਾਵੇ। ਬਾਕੀ ਹੋਰ ਵੀ ਲੋਕਾਂ ਦਾ ਖਿਆਲ ਹੈ ਵੀ ਇਹਨਾਂ fire ਬ੍ਰਿਗੇਡ ਵਾਲਿਆਂ ਨੂੰ ਵੀ ਸਮਝਾਇਆ ਵੀ ਇਹਨਾਂ ਦੀਆਂ ਜ਼ਿਆਦਾ ਕਲਾਸਾਂ ਲਾਉਣ, ਜਿੱਦਾਂ ਜੋਗੇ ਵਾਲੇ ਲਾਉਂਦੇ ਆ ਇੱਥੇ ਹੁਣ ਗਰਾਊਂਡਾਂ 'ਚ ਆ ਕੇ ਸਮਝਾਉਂਦੇ ਆ ਵੀ ਐਂ ਕਰੋ ਐਂ ਕਰੋ, ਇਹਨਾਂ ਦੀਆਂ ਵੀ ਕਲਾਸਾਂ ਲਾਈਆਂ ਜਾਣ ਕਿ ਅਨਪੜ੍ਹ ਪੜ੍ਹ ਪੜ੍ਹੇ ਲਿਖੇ ਅਨਪੜ੍ਹ ਕਿਉਂ ਬਣਦੇ ਆ ਇਹ?
ਹੂੰ
ਹਵਾ ਦਾ ਰੋਕਵਾ ਇਹਨੂੰ, ਤੂੰ ਗੱਡੀ ਮੋਹਰੇ ਤੇ ਲੈ ਗਿਆ ਨਾ, ਫਿਰ ਸਾਨੂੰ ਹਾਕਾਂ ਮਾਰਦਾ ਵੱਟਾਂ ਬਾਹੋ, ਤੇਰੀਆਂ ਵੱਟਾਂ ਬਾਹੀਏ ਕਿ ਅਸੀਂ ਆਪਣੀ ਕਣਕ ਬਚਾਈਏ ਯਾਰ। ਮੈਂ ਕੋਈ ਨਾ ਸੀ ਹਜੇ ਬਣਾਈ, ਮੈਂ ਕਿਹਾ ਚੱਲ ਇਹਦੀ ਤੂੜੀ ਬਣਾਵਾਂਗੇ ਪਸ਼ੂਆਂ ਲਈ, ਹੁਣ ਪਸ਼ੂਆਂ ਲਈ ਤੂੜੀ ਵੀ ਮੁੱਲ ਲੈਣੀ ਪੈ ਜਾਣੀ ਆ ਜੀ, ਠੇਕਾ ਭਰਨਾ।
ਹਾਂ, ਠੇਕਾ ਅਲੱਗ।
ਹਾਂਜੀ ਹਾਂਜੀ,
ਠੇਕਾ ਚਾਲੀ ਹਜ਼ਾਰ ਤੋਂ ਥੱਲੇ ਠੇ- ਠੇਕਾ ਹੈ ਹੀ ਨਹੀਂ ਜੀ ਕਿਤੇ ਵੀ।
ਸਾਢੇ ਚਾਲੀ ਬਤਾਲੀ ਚੱਲਦਾ ਜੀ ਠੇਕਾ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਚੰਡੀਗੜ੍ਹ ਰੋਡ ਤੇ ਗੁੱਗਾ ਮਾੜੀ ਦੇ ਬਿਲਕੁਲ ਸਾਹਮਣੇ ਮੌਜੂਦ ਹੈ ਖੇਤਾਂ ਵਿੱਚ, ਔਰ ਉੱਥੇ ਖੇਤ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਔਰ ਤੁਸੀਂ ਇਹ ਗੱਲ ਸਮਝ ਸਕਦੇ ਹੋ ਕਿ ਪੁੱਤਾਂ ਵਾਂਗ ਪਾਲੀ ਫਸਲ ਜਦ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੁੰਦੀ ਹੈ ਤਾਂ ਕਿਸਾਨ ਦੇ ਦਿਲ ਤੇ, ਅੰਨਦਾਤਾ ਦੇ ਦਿਲ ਤੇ ਜਿਹੜੀ ਆ ਉਹ ਕਿੰਨੀ ਸੱਟ ਵੱਜਦੀ ਹੈ। ਹਾਲਾਂਕਿ ਇਹਨਾਂ ਦੇ ਬਹੁਤ ਸਾਰੇ ਗਿਲੇ ਨੇ, ਹਰਦਿਆਲ ਅੰਕਲ ਜੀ ਸਾਡੇ ਨਾਲ ਨੇ, ਬਹੁਤ ਪੀੜ ਹੈ, ਮੈਂ ਪੀੜ ਮਹਿਸੂਸ ਵੀ ਕਰ ਸਕਦਾ। ਔਰ ਪਰ ਪਿੰਡ ਦੇ ਜਿੰਨੇ ਵੀ ਪਤਵੰਤੇ ਨੇ, ਮੋਹਤਬਾਰ ਨੇ, ਇੱਥੇ ਪਹੁੰਚੇ ਨੇ, ਸਾਥੀ ਪਹੁੰਚੇ ਨੇ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ। ਇਹ ਹਰਦਿਆਲ ਜੀ, ਤੁਹਾਨੂੰ ਪਤਾ ਕਦੋਂ ਲੱਗਦਾ ਵੀ ਅੱਗ ਲੱਗ ਗਈ ਜੀ?
ਘੰਟਾ ਕੁ ਪਹਿਲਾਂ ਲੱਗਿਆ, ਮਤਲਬ ਟਾਈਮ ਹੁਣ ਦੇਖ ਲਓ ਕਿੰਨਾ ਹੋਇਆ, ਤੋਂ ਪਹਿਲਾਂ ਘੰਟਾ ਇੱਕ। ਅਸੀਂ ਦਸਾਂ ਮਿੰਟਾਂ 'ਚ ਮੈਂ ਆਪਣਾ ਟਰੈਕਟਰ ਰੋਟੀ ਖਾਂਦਾ
ਹੂੰ
ਤਿੰਨ ਪੌਣੇ ਤਿੰਨ ਵਜੇ ਦੀ ਗੱਲ।
ਸੀ, ਰੋਟੀ ਖਾਂਦਾ ਜਦੋਂ ਮੈਨੂੰ ਫੋਨ ਗਿਆ ਮੁੰਡੇ ਦਾ, ਇੱਥੇ ਆ ਖੜਾ ਜੀ ਮੁੰਡਾ, ਇਹਨੇ ਫੋਨ ਕੀਤਾ ਕਿ ਚਾਚਾ ਅੱਗ ਹਜੇ ਦੂਜੇ ਦੇ ਖੇਤ 'ਚ ਆ, ਉਹ ਨਾੜ ਦੀ ਉਹਦੀ ਤੂੜੀ ਤਾੜੀ ਬਣਾਈ ਹੋ ਸੀਗੀ ਉਹਨਾਂ ਨੇ,
ਹੂੰ ਪਰ ਅੱਛਾ, ਉਹ ਨਾੜ ਨੂੰ ਲੱਗੀ ਆ,
ਨਾੜ ਨੂੰ ਲੱਗੀ, ਉਧਰੋਂ ਆਈ ਆ।
ਉੱਧਰੋਂ ਲੱਗੀ ਆ ਜੀ।
ਤੇ ਲੱਗਣ ਦਾ ਕਾਰਨ ਪਤਾ ਲੱਗਾ ਜੀ?
ਕਾਰਨ ਹੁਣ ਇਹੀ ਦੱਸਦਾ ਗਿਆ ਕਿ ਉੱਥੇ ਨਿਆਣੇ ਬੈਠੇ ਆ, ਵੀ ਉਹ ਨਿਆਣਿਆਂ ਨੂੰ ਪੁੱਛਿਆ ਜਾ ਸਕਦਾ ਜੀ, ਉਹ ਲਾਗੇ ਹੀ ਰਹਿੰਦੇ ਉੱਦਾਂ ਤਾਂ ਅਸੀਂ ਉਹਨਾਂ ਨੂੰ ਪੁੱਛਦੇ ਬੁਲਾ ਕੇ।
ਹੂੰ
ਤੇ ਉੱਥੋਂ ਡੱਬੀਆਂ ਵੀ ਕਹਿੰਦੇ ਦੋ ਤਿੰਨ ਉਹਨਾਂ ਕੋਲ ਨਿਕਲੀਆਂ, ਸਾਰੇ ਬੀੜੀਆਂ ਬੂੜੀਆਂ ਮੈਂ ਪਈਆਂ ਤੇ ਨੇ।
ਫਿਰ ਸ਼ਰ ਫਿਰ ਸ਼ਰਾਰਤ ਹੈ ਕਿ
ਇਹ ਸ਼ਰਾਰਤ ਕਹਿ ਲਓ ਜਾਂ ਜਾਣ ਬੁੱਝ ਕੇ ਕਹਿ ਲਓ ਜਾਂ ਸ਼ਰਾਰਤ ਅਣਜਾਣ ਪੁਣੇ 'ਚ ਹੀ ਕਹਾਂਗੇ।
ਅਣਜਾਣ ਪੁਣੇ ਚ ਆ?
ਹੁਣ ਤਾਂ ਬੱਚੇ ਆ, ਬੱਚਿਆਂ ਨੇ ਕਿਹਾ ਉੱਥੇ ਸਾਡੇ ਨਾਲ ਕੋਈ ਦੁਸ਼ਮਣੀ।
ਪਰ ਆਪਣਾ ਲਗਭਗ ਇੱਕ ਕਿੱਲਾ ਜਿਹੜਾ ਕਣਕ ਬਰਬਾਦ ਹੋ ਗਈ,
ਲਗਭਗ ਇੱਕ ਕਿੱਲਾ ਜੀ ਜਾਣੋ ਜੀ, ਇੱਕ ਕਿੱਲਾ ਤਾਂ ਖਰਾਬ ਹੋ ਗਿਆ।
ਤੇ ਕਿੰਨੀ ਦੇਰ ਜਿਹੜੀਆਂ ਲਪਟਾਂ ਨਿਕਲਦੀਆਂ ਰਹੀਆਂ ਜੀ?
ਇਹ ਤਾਂ ਹਵਾ ਚੱਲਦੀ ਸੀ ਪੰਦਰਾਂ ਵੀਹ ਮਿੰਟਾਂ 'ਚ ਹੀ ਇਹ ਸਭ ਕੁਝ ਖਤਮ ਹੋ ਗਿਆ ਗੇਮ ਜੀ। ਅਸੀਂ ਦਸਾਂ ਮਿੰਟਾਂ 'ਚ ਤਾਂ ਮੈਂ ਪਹੁੰਚ ਗਿਆ ਜੀ ਇੱਥੇ ਟਰੈਕਟਰ ਲੈ ਕੇ ਪਿੰਡੋਂ।
ਆ ਬੰਦੇ ਤੇ ਜਦ ਪਤਾ ਲੱਗਦੀ ਬੰਦੇ ਹੱਥ ਪੈਰ
ਅੱਧਾ ਕੁ ਘੰਟਾ ਲੱਗ ਗਿਆ ਜੀ ਬੁਝਾਉਣ ਬੁਝਾਉਣ ਨੂੰ।
ਤੇ ਉਹ ਸਾਰੇ ਬੰਦੇ ਬਹੁਤ
ਪੈਰ ਪੈਰਾਂ ਹੇਠ ਜ਼ਮੀਨ ਤਾਂ ਨਿਕਲਦੀ ਆ।
ਲਓ ਕਰਾਤੀ ਗੁਰਦੁਆਰਾ ਸਾਹਿਬ।
ਬਹੁਤ ਸੀਗੇ, ਬੰਦੇ ਮੁੜ ਗਏ ਪਿੱਛੇ ਨੂੰ ਜੀ।
ਹੂੰ
ਬੰਦੇ ਬਹੁਤ ਸੀਗੇ ਨਾਲ।
ਜਿੱਦਾਂ ਜਿੱਦਾਂ ਕਿਸੇ ਨੂੰ ਸੁਣ ਗਿਆ ਉਦਾਂ ਉਦਾਂ ਹੀ ਭੱਜੇ ਆਏ ਇੱਥੇ।
ਹੂੰ
ਇਹ ਚਲਾਉਂਦਾ ਸੀਗਾ ਟਰੈਕਟਰ, ਇਹ ਇੱਧਰ ਦੇ ਬੜੇ, ਇਹਨੂੰ ਵੀ ਕਿਹਾ ਵੀ ਏਦਾਂ ਕਰ, ਇੱਥੇ ਡਬਲੇ ਗੇੜੇ ਲਾਏ ਇਹਦੇ ਪਰ,
ਹੁਣ ਤੁਸੀਂ ਸਾਨੂੰ ਫੋਨ ਕੀਤਾ, ਅਸੀਂ ਭੱਜੇ ਆਏ ਆ
ਜਦੋਂ
ਡਬਲ ਗੇੜੇ
ਮਦਦ ਲਈ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਜਦੋਂ ਬੰਦੇ ਪਹੁੰਚੇ ਜਾਨੂੰ ਤਾਂ ਮੈਂ ਇੱਥੇ ਗੇੜੇ ਲਾ ਰਿਹਾ ਸੀਗਾ ਜੀ।
ਲਾਏ ਇਹਦੇ ਪਰ।
ਅੱਛਾ
ਇਹ ਤਾਂ ਪਹਿਲਾਂ ਇਕੱਲਾ ਹੀ ਆਇਆ ਸੀਗਾ,
ਹਾਂ ਹਾਂ,
ਅੱਛਾ, ਪਹਿਲਾਂ ਇਕੱਲੇ ਹੀ ਆ ਗਏ ਤੇ
ਇਕੱਲਾ ਹੀ ਆਇਆ ਨਾ। ਹੁਣ
ਮੈਨੂੰ
ਫਿਰ ਲਾਟਾਂ ਲੂਟਾਂ ਨਿਕਲਦੀਆਂ ਸੀ ਪੂਰੀਆਂ।
ਜਿੱਦਾਂ ਪਤਾ ਲੱਗਾ ਉਹ
ਮਾਹੌ ਤਾਂ ਮੈਂ ਤਾਂ ਟਰੈਕਟਰ ਬਚਾਇਆ ਮਸੀ, ਸਮਝ ਲਓ
ਪੂਰੀਆਂ ਨਹੀਂ, ਪਿੰਡੋਂ ਦਿਸਦੀਆਂ
ਹੂੰ
ਟਰੈਕਟਰ ਨੂੰ ਵੀ ਅੱਗ ਪੈ
ਟਰੈਕਟਰ
ਪਿੰਡ ਤੋਂ ਨਜ਼ਰ ਆਈ
ਸਕਦੀ ਸੀ।
ਵਿੱਚ ਹੀ ਲਾਟਾਂ ਜੀ,
ਲਾਟਾਂ ਇਹਨਾਂ ਨੇ ਉੱਚੀਆਂ ਨਿਕਲਦੀਆਂ।
ਬੰਦਾ ਉਸ ਵੇਲੇ ਭਾਜੀ ਉਧਰੇ ਹੁੰਦਾ, ਪਤਾ ਨਹੀਂ ਕੀ ਹੋ ਜਾਣਾ, ਉਸ ਵਕਤ ਕੋਈ ਸੁੱਝਦਾ ਨਹੀਂ ਹੈਗਾ।
ਟਰੈਕਟਰ ਕੱਢਿਆ, ਦੋ ਤਿੰਨ ਗੇੜੇ ਕੱਢੇ ਜਿਹੜੇ।
ਇਹ ਇੱਕ ਲਾਟਾਂ ਕਰਕੇ ਧੂੜ ਨੇੜ ਨੇਰ ਉੱਡਦੀ ਹੈ, ਕੱਖਾਂ ਮੂਹਰੇ ਊਂ ਆ ਜਾਂਦਾ।
ਨਹੀਂ, ਉਹ ਥੋੜ੍ਹਾ ਜਿਹਾ ਹਵਾ ਸਾਈਡ ਦੀ ਸੀਗੀ।
ਹਾਂਜੀ ਹਾਂਜੀ, ਇੱਕ ਉੱਦਾਂ ਬੰਦਾ ਘਬਰਾ ਜਾਂਦਾ ਵੀ ਹੋਇਆ ਕੀ ਮੇਰੇ ਨਾਲ।
ਮੈਂ ਖੈਰ ਆਹ ਦੇਖੋ, ਮੈਂ ਵਾਹਿਆ ਇਹਨੂੰ, ਵਾਹ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਜਿੰਨੀ ਵੀ ਹੋ ਸਕੀ।
ਤੇ ਫਿਰ fire ਬ੍ਰਿਗੇਡ ਨੂੰ ਕਾਲ ਨਹੀਂ ਕੀਤੀ?
fire ਬ੍ਰਿਗੇਡ ਨੂੰ ਪਹਿਲਾਂ ਮੈਂ ਘਰੋਂ ਤੁਰਨ ਲੱਗੇ ਨੇ ਫੋਨ ਕੀਤਾ ਜੀ, ਲੰਬੜਦਾਰ ਨੂੰ ਪਿੰਡ ਦੇ ਨੂੰ ਫੋਨ ਕੀਤਾ, ਉਹਨੇ ਵੀ ਉਹਨੂੰ ਕੀਤਾ, ਬਾਬੇ ਇੱਥੇ ਸੇਵਾਦਾਰ ਬੈਠਾ ਉਹਨੇ ਫਟਾਫਟ ਉਹਨਾਂ ਨੂੰ ਫੋਨ ਕੀਤਾ ਵੀ ਉੱਥੇ ਅੱਗ ਲਾ ਕੇ ਪਹੁੰਚੋ।
ਹੂੰ
ਜਦ ਤਾਂ ਮੈਂ ਬਾਹਰ ਰਿਹਾ ਸੀ, ਮੈਂ ਮੇਰੇ ਉਹ ਖੇਤ 'ਚ ਨਹੀਂ fire ਬ੍ਰਿਗੇਡ ਨਹੀਂ ਬਾੜੀ ਜੀ, ਉਹ ਲਾਣ ਬੁਝਾਉਣ ਲੱਗ ਗਏ।
ਉੱਥੇ ਜੇ ਲਾਣ ਨੂੰ ਅੱਗੇ ਉਹਨੂੰ ਬੁਝਾਉਣ, ਮੈਂ ਵੀ ਆਵਾਜ਼ ਮਾਰੀ, ਮੈਂ ਕਿਹਾ ਇੱਧਰ ਆ ਤੂੰ ਵੀ ਲਾਣ ਦੀ ਸਾਨੂੰ ਇੰਨੀ ਜ਼ਰੂਰੀ ਨਹੀਂ, ਜਿਹਦੀ ਕਣਕ ਹੈ ਇਹਨੂੰ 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 ਬੁਝਾਓ ਤੁਸੀਂ।
ਜਿਹੜਾ ਤੂੜੀ ਵਾਲਾ, ਤੂੜੀ ਜਿਹਦੀ ਬਣਨੀ ਆ ਜੀ, ਜਿਹਦੀ ਤੂੜੀ ਬਣਨੀ ਆ ਉਹ ਬੁਝਾਇਆ ਸੱਜਣ ਨੇ, ਉੱਥੇ ਬੁਝਾਉਣ ਲੱਗਿਆ ਉਹ। ਜਦ ਕਿ ਅਸੀਂ ਉਹਨੂੰ ਸੱਦਣ ਆਏ ਵੀ ਸਾਡੀ ਕਣਕ ਨੂੰ ਅੱਗ ਪਈ ਆ, ਉਹ ਪੇ ਦਾ ਪੁੱਤ ਉੱਥੋਂ ਹੀ ਮੁੜ ਗਿਆ। ਹੁਣ ਵੀ ਉਹ ਪਰੇ ਆ ਪਲਾਟ 'ਚ ਅੱਗ ਪੈ ਗਈ, ਉੱਧਰ ਬੁਝਾਉਣ ਲੱਗਿਆ, ਉਹ
ਆ ਜਦ ਮੈਂ ਗੱਡੀ ਮੋੜੀ, ਉਹ ਨਹੀਂ ਕੱਢੀ ਆ।
ਹਾਂਜੀ ਹਾਂਜੀ, ਉਹ ਚੜ ਗਿਆ ਫਿਰ।
ਪਰੇ ਲੈ ਗਿਆ ਨਾ, ਉਹ ਤੋਂ ਪਹਿਲਾਂ ਉਹਦਾ ਕੱਦ ਹੀ ਪਰੇ।
ਤੂੰ ਇਹ ਗਲਤ ਕੰਮ ਕਰਿਆ, ਕਿਉਂ ਕਰਿਆ?
ਹੂੰ
ਤੈਨੂੰ ਇੱਧਰ ਕਣਕ ਨੂੰ ਅੱਗ ਲੱਗੀ, ਉਹ ਕਣਕ ਦੀ ਅੱਗ ਬੁਝਾਣੀ ਚਾਹੀਦੀ ਕਿ ਤੈਨੂੰ ਉਹ ਚਾਹੀਦੀ ਬੁਝਾਣੀ?
ਉਹ ਨਾੜ ਤਾਂ ਅਸੀਂ ਵੀ ਭਜਾ ਦੇਣਾ ਦਾ ਭਾਜੀ, ਉਹਦਾ ਅਸੀਂ
ਉਹਦਾ ਬਈ
ਉਧਰ ਉਧਰਲੇ ਪਾਸੇ ਤਾਂ ਵੈਸੇ ਹੀ ਕੰਧ ਆਉਣਾ ਕਿੱਦਾਂ ਹੈ ਜੀ?
ਟਰੈਕਟਰ ਘੁਮਾ ਦੇਣੇ ਤੇ। ਹਾਂਜੀ, ਨਹੀਂ ਨਹੀਂ,
ਹਾਂ, ਨਾਲੇ ਉਧਰ ਨੂੰ ਉਧਰ ਗੱਡੀ ਲੈ ਗਿਆ, ਇਧਰੋਂ ਤਾਂ ਅੱਗ ਉਧਰ ਨੂੰ ਧੱਕਾ ਲਾਈ ਜਾਂਦੀ ਆ, ਤੂੰ ਮੋਹਰੇ ਅੱਗ ਤੇ ਗੱਡੀ ਲਾ ਕੇ ਖੜ ਗਿਆ।
ਮੋਹਰੇ ਅੱਗ ਦੇ ਉਹ ਗੱਡੀ ਲੈ ਕੇ ਆਇਆ।
ਫਿਰ ਆ ਆਪਾਂ ਕੰਟਰੋਲ ਕਿੱਦਾਂ ਕੀਤਾ ਜੀ ਪੂਰਾ?
ਜਦੋਂ ਜਦੋਂ ਉਹਨੂੰ ਮੈਂ ਕਿਹਾ ਤੂੰ
ਕੰਟਰੋਲ ਆ ਦੇਖ ਲਓ ਹੁਣ ਬਾਹਿਆ ਦੇਖੋ ਬੜਾ
ਪੈਟਰੋਲ ਵਾਹ ਕੇ ਕਰਿਆ ਜੀ,
ਬਾਹ ਕੇ ਕੀਤਾ ਨਾ,
ਬਾਹ
ਵਾਹ ਕੇ ਕਰਿਆ।
ਕੰਟਰੋਲ ਕੀਤਾ।
ਕੇ ਕੀਤਾ ਜੀ।
ਜਿੰਨੇ ਬੰਦੇ ਤੇ ਕਿਸੇ ਨੇ ਕੁਛ ਚੱਕਦਾ ਕੁਛ ਚੱਕਦਾ ਤਾਂ ਮਾਰ ਦੇ ਦੇ, ਕੋਈ ਮਿੱਟੀ ਪਾਉਂਦਾ ਤਾਂ ਉੱਪਰ ਬਾਈ ਉਹਦੇ ਤਾਂ ਬੁਝੀ ਆ।
ਹਰਿਆਈ ਵਾਲੇ ਬੂਟੇ ਜਿਹਾ ਲਿਆਈ ਨਾ ਨਾ ਜੀ
ਜਾਨ ਦੀ ਪਰਵਾਹ ਨਹੀਂ ਕੀਤੀ ਕਿਸੇ ਨੇ ਵੀ ਨਾ, ਸਾਥ ਦੇਣ।
ਇੱਕ ਟਰੈਕਟਰ ਇਹ ਚੱਲਦਾ ਤਾ, ਇੱਕ ਹੋਰ ਸੀਗਾ ਉਹ ਚਲੇ ਗਿਆ, ਆਹ ਮਗਰੋਂ ਆਇਆ ਮੁੰਡਾ, ਇਹ ਮਗਰੋਂ ਲੇਟ ਆਇਆ ਮਾੜਾ ਜਿਹਾ।
ਨਾ। ਇੱਕ ਹੋਰ ਆਇਆ ਮਗਰੇ, ਇੱਕ ਫੇਰ ਮਗਰ ਆ ਗਿਆ ਤੀਆ ਮੁੰਡਾ, ਇਹ ਲੈ ਕੇ ਭੱਜ ਗਿਆ।
ਪਰ ਆਹ ਹਾਲਾਤ ਦੇਖ ਕੇ ਮਨ ਨੂੰ ਸੱਟ ਤਾਂ ਵੱਜਦੀ ਆ।
ਆਹ ਦੇਖ ਲਓ ਤੁਹਾਡੇ ਸਾਹਮਣੇ,
ਉਹ ਸਾਡੇ ਯਾਰ ਮੇਰੀ ਗੱਲ ਸੁਣ, ਅਸੀਂ ਤਾਂ ਅੱਗੇ ਪਹਿਲੇ ਕਰਜ਼ਿਆਂ ਥੱਲੇ ਡੁੱਬੇ ਹੋਏ ਆ।
ਹੂੰ
ਜ਼ਿਮੀਂਦਾਰ ਨੇ ਤਾਂ ਪਹਿਲਾਂ ਹੀ ਚੱਕ ਕੇ ਸਾਰਾ ਕੁਝ ਲਾਇਆ ਹੁੰਦਾ।
ਮੈਂ ਇੱਕ ਦਿਨ ਗੱਲ ਕਰਦੇ ਤਾਂ ਇੱਥੇ ਮੈਂ ਕਿਹਾ ਐਤਕੀ ਭਗਵੰਤ ਮਾਨ ਦੀ ਅਸੀਂ ਸਿਫਤ ਜ਼ਰੂਰ ਕਰਾਂਗੇ, ਅਸੀਂ ਕਾਂਗਰਸ, ਮੈਂ ਜਾਣ ਕੇ ਵੀ ਕਹੂੰਗਾ ਇਹ ਮਤਲਬ ਉਹਦੀ ਵੀ ਉਹ ਵੋਟਾਂ ਸੀ ਉਹਨੂੰ ਭਗਵੰਤ ਮਾਨ ਪਾਣੀ ਦੀ, ਇਸ ਕਰਕੇ ਕਿ ਬੱਤੀ ਸਾਡੀ ਚੌਵੀ ਘੰਟੇ ਚੱਲਦੀ ਰਹੀ ਜੀ ਖੇਤਾਂ ਵਾਲੀ।
ਹੂੰ
ਅਸੀਂ ਜਿਹੜੀ ਰਾਤ ਨੂੰ ਮਤਲਬ
ਪਰ ਹੁਣ ਮੁਆਵਜ਼ਾ ਮਿਲ ਜੂ?
ਦੇਖੋ ਜੀ, ਹੁਣ ਤਾਂ ਇਹ ਤੁਹਾਡੇ ਥਰੂ ਅਸੀਂ ਪਹੁੰਚਾਉਣੀ ਚਾਹੁੰਦੇ ਗੱਲ, ਜੇ ਤੁਸੀਂ ਪਹੁੰਚਾ ਸਕਦੇ ਡੀਸੀ ਡੂਸੀ ਤੱਕ ਤਾਂ ਦੇਖ ਲਓ, ਐਸਡੀਐਮ ਤੱਕ ਜਾਂ ਕਿਸੇ
ਹੂੰ
ਫਿਰ fire ਬ੍ਰਿਗੇਡ ਵਾਲੇ ਮੈਂ ਕਿਹਾ ਵੀ ਇੱਧਰ ਆ, ਇੱਧਰ ਕਣਕ ਨੂੰ ਅੱਗ ਲੱਗੀ ਆ, ਨਾੜ ਦੀ ਰਹਿਣ।
ਤੱਕ ਵੀ। ਫਿਰ ਅਸੀਂ fire ਬ੍ਰਿਗੇਡ ਵਾਲਿਆਂ ਨੂੰ ਕਹਿਣ ਡਏ ਵੀ ਕਣਕ ਦੀ ਅੱਗ ਬੁਝਾਉਣੀ।
ਕਹਿੰਦਾ ਕਹਿੰਦਾ ਅੱਗ ਬਲਦੀ ਮੋਰੇ, ਵੀ ਤੈਨੂੰ ਅਸੀਂ ਮੀਂਹ ਪੈਂਦੇ ਥੋੜਾ ਬੁਲਾਉਣਾ, ਅੱਗ ਲੱਗੀ ਤਾਂ ਤੈਨੂੰ ਬੁਲਾਇਆ ਅਸੀਂ, ਤੁਹਾਨੂੰ ਇੱਥੇ
ਹੂੰ
ਫਿਰ ਤੂੰ ਆਇਆ ਉਲਟ ਪਾਸੇ ਤੇ ਆਇਆ ਜਿੱਧਰੋਂ ਹਵਾ
ਕੀ ਕਰਨਾ ਸੀ ਅਸੀਂ?
ਚੱਕਰ
ਤੈਨੂੰ ਨਹੀਂ ਦੀਂਦੀ, ਤੂੰ ਸਿਆਣਾ ਡਰਾਈਵਰ ਆ,
ਇੱਧਰੋਂ ਆ,
ਚੱਕਰ
ਤੈਨੂੰ ਦੀਂਦਾ ਵੀ ਹਵਾ ਦਾ ਰੁੱਖ ਕਿੱਧਰ ਨੂੰ, ਦੂਏ ਪਾਸੇ ਤੇ ਆ ਤੂੰ।
ਇੱਥੋਂ ਆ, ਨਾਲੇ ਆ ਵਧੀਆ ਬੱਸ ਆ, ਇੱਥੋਂ ਆ,
ਚੱਕਰ ਪਤਾ ਕੀ ਹਰਦਿਆਲ ਜੀ, ਇੱਕ ਤਾਂ ਇੱਥੇ ਅੱਗ ਲੱਗਦੀ, ਇੱਕ ਜਿਹੜੀ ਮਨ 'ਚ ਲੱਗੀ ਉਹ।
ਉਹ ਚਲੋ ਉਹਦਾ ਤਾਂ ਹੁਣ ਉਹ ਤਾਂ ਪਰਮਾਤਮਾ ਜਾਣਦਾ ਜੀ, ਅਸੀਂ ਉਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ।
ਇੱਧਰ ਤੇ ਆ।
ਜੋ ਵੀ ਹੋਇਆ ਨੁਕਸਾਨ ਤਾਂ ਹੋਇਆ, ਪਰਮਾਤਮਾ ਕਰੂਗਾ ਕਿਸੇ ਨਾ ਕਿਸੇ ਪਾਸੇ ਦੇਊਗਾ, ਲਈ ਬੈਠਾ ਮੇਰੇ ਲਈ ਕੋਈ ਖੋਲੂਗਾ ਜੀ, ਉਹ ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹੂੰ ਦਰਵਾਜ਼ਾ ਦੂਜਾ ਖੋਲੂ ਉਹ।
ਪਰ ਅਸੀਂ ਤਾਂ ਇਹ ਕਰਦੇ ਵੀ ਮਦਦ ਕਰਨੇ ਵਾਲਾ ਵੀ ਜਿਹੜਾ ਭੱਜ ਕੇ ਆਇਆ ਉਹ ਵੀ ਅੱਗ ਦੇ ਮੋਹਰੇ ਦੀ ਆਣਾ, ਤੂੰ ਧੁਰ ਨਹੀਂ ਪਹੁੰਚ ਸਕਦਾ, ਤੂੰ ਫਿਰ ਉੱਥੇ
ਮਦਦ ਧੁਰ ਪਹੁੰਚੀ ਨਹੀਂ।
ਟਰੈਕਟਰ ਵੀ ਅੱਗ 'ਚ ਚੱਲਦੇ ਸੀਗੇ।
ਨਹੀਂ ਪਹੁੰਚੀ ਜੀ। ਅਸੀਂ ਅੱਗੇ ਐਡ ਐਡੇ ਅੱਠ ਅੱਠ ਲੱਖ ਦੇ ਟਰੈਕਟਰ ਚਲਾਉਣ ਡਏ ਆ,
ਉਹ ਉੱਤੇ ਖੜਾ ਦਾ, ਉੱਤੇ ਖੜਾ ਪਰੇ,
ਫਿਰ ਉਹਨੂੰ ਸੋਚਣਾ ਚਾਹੀਦਾ ਜੀ
ਓਡੀ ਦੂਰ ਖੜਾ ਹੋ।
ਹੂੰ
ਉਹ ਫਿਰ ਸੱਦਦਾ, ਕਹਿੰਦਾ ਕਿ ਟਰੈਕਟਰ ਲੈ ਗਿਆ, ਉਹ ਆ ਜਿਹੜੀਆਂ ਬੱਟਾਂ ਬੱਟਾਂ ਪਰ ਬਾਅਦ ਮੈਂ ਗੱਡੀ ਕੱਢਣੀ ਉਧਰ ਨੂੰ।
ਅੱਗ ਦੇ ਰੋਕ ਨੂੰ ਕਿਉਂ ਆਇਆ ਤੂੰ।
ਇਹ ਸਾਰੇ ਫਿਰ ਆਪਣੇ ਬਰਨਾਲੇ ਪਿੰਡ ਦੇ ਹੀ ਆ ਜੀ?
ਸਾਰੇ ਬਰਨਾਲੇ ਪਿੰਡ ਦੇ ਆ ਜੀ।
ਚਲੋ ਇਹ ਇਹ ਵੀ ਇਹ ਵੀ ਸਾਰਿਆਂ ਦਾ ਧੰਨਵਾਦ, ਮੌਕੇ ਦੇ ਮੋਢੇ ਨਾਲ ਮੋਢਾ ਲਾ ਕੇ ਖੜ ਗਏ।
ਸਾਰੇ ਬਰਨਾਲੇ ਦੇ ਹੀ ਆ। ਜਿੱਦਾਂ ਜਿੱਦਾਂ ਪਤਾ ਲੱਗਾ ਕਿਸੇ ਨੂੰ, ਉਦਾਂ ਉਦਾਂ ਹੀ ਭੱਜੇ ਆਇਆ ਜੀ। ਇੱਕ ਮੁੰਡਾ ਇੱਥੋਂ ਗਿਆ, ਉਹ ਕਹਿੰਦਾ ਹਲੇ ਅੱਗ ਸ਼ੁਰੂ ਹੋਈ ਤੇ ਉਹਨੇ ਜਾਂਦੇ ਨੇ ਪਿੰਡ, ਇਹ ਦੁਕਾਨ ਵਾਲੇ ਮੁੰਡੇ ਨੂੰ ਦੱਸਿਆ ਵੀ ਆਲੇ ਦੁਆਲੇ ਸਾਰਿਆਂ ਨੂੰ ਦੱਸ, ਮੈਂ ਗੁਰਦੁਆਰਾ ਸਾਹਿਬ ਜਾ ਕੇ ਲੌਸਮੈਂਟ ਕਰਾਉਣਾ। ਉਹ ਲੌਸਮੈਂਟ ਕਰਾਈ।
ਅੱਛਾ ਬਾਪੂ ਜੀ, ਆਪਾਂ ਤੁਸੀਂ ਜਿਵੇਂ ਕਿਹਾ ਡੀਸੀ ਸਾਹਿਬ ਨੂੰ ਵੀ ਮੈਂ ਵੀਡੀਓ ਸ਼ੇਅਰ ਕਰ ਦੂੰਗਾ, ਮੈਂ ਵੀਡੀਓ ਸ਼ੇਅਰ ਕਰੂੰਗਾ ਡੀਸੀ ਸਾਹਿਬ ਨੂੰ ਵੀ, ਉਹਨਾਂ ਨੂੰ ਬੇਨਤੀ ਕਰਾਂਗੇ।
ਇਹ ਵੀ ਇਹ ਠੇਕੇ ਤੇ ਜ਼ਮੀਨ ਆ ਜੀ ਸਾਡੇ ਕੋਲ।
ਪਰ ਤੁਸੀਂ ਟੈਕਨੀਕਲੀ ਦੱਸੋ ਮਾੜਾ ਜਿਹਾ ਕਿੰਨਾ ਕੁ ਨੁਕਸਾਨ ਹੈ ਤੁਹਾਡਾ ਪੈਸੇ 'ਚ ਜੇ ਗੱਲ ਕਰੀਏ।
ਦੇਖੋ ਜੀ, ਸਾਰਿਆਂ ਨੂੰ ਪਤਾ, ਜੇ ਮੰਨ ਲਓ ਕਿ ਤੇਈ ਚੌਵੀ ਬੋਰੀ ਐਤਕੀ ਤਾਂ ਪੱਚੀ ਛੱਬੀ ਵੀ ਜ਼ਿਮੀਂਦਾਰ ਦੱਸਣ ਡਿਆ, ਆਪਾਂ ਬਾਈ ਰੱਖ ਕੇ ਚੱਲ ਲਈਏ ਤੇ ਤੁਸੀਂ ਦੇਖ ਲਓ ਵੀ ਤੇਈ ਪੱਚੀ ਰੁਪਏ ਘੱਟ ਵਾ ਤੇਈ ਸੌ ਤੇ ਕੁਆਂਟਲ।
ਹੂੰ
ਵਿਆਹ ਦੇ ਗੇਟ ਤੇ ਪਹੁੰਚੇ।
ਮੰਨ ਲਓ ਮੈਂ ਨਹੀਂ ਕਹਿੰਦਾ ਬਾਈ, ਮੈਂ ਕਹਿੰਦਾ ਵੀਹ ਦਾ, ਇਹ ਵੀਹ ਦਾ ਵੀਹ ਨਾਲ ਤੁਸੀਂ ਲਾ ਕੇ ਦੇਖ ਲਓ ਕਿੰਨੇ ਦਾ ਹੋ ਗਿਆ ਨੁਕਸਾਨ, ਦੱਸੋ ਮੈਨੂੰ ਕਿੰਨੇ ਦਾ ਹੋ ਗਿਆ। ਚਾਲੀ ਛਿਆਲੀ ਹਜ਼ਾਰ ਦਾ ਹੀ ਹੋ ਗਿਆ। ਫੇਰ ਵੀ ਫਿਰ ਤੂੜੀ ਤੂੜੀ ਮੈਂ ਕੋਈ ਨਾ ਸੀ ਹਜੇ ਬਣਾਈ, ਮੈਂ ਕਿਹਾ ਚੱਲ ਇਹਦੀ ਤੂੜੀ ਬਣਾਵਾਂਗੇ ਪਸ਼ੂਆਂ ਲਈ, ਹੁਣ ਪਸ਼ੂਆਂ ਲਈ ਤੂੜੀ ਵੀ ਮੁੱਲ ਲੈਣੀ ਪੈ ਜਾਣੀ ਆ ਜੀ, ਠੇਕਾ ਭਰਨਾ।
ਜਿਹੜੀ ਤੂੜੀ ਆ ਉਹਦਾ
ਹਾਂ, ਠੇਕਾ ਅਲੱਗ।
ਹਾਂਜੀ ਹਾਂਜੀ,
ਠੇਕਾ ਚਾਲੀ ਹਜ਼ਾਰ ਤੋਂ ਥੱਲੇ ਠੇਕਾ ਹੈ ਹੀ ਨਹੀਂ ਜੀ ਕਿਤੇ ਵੀ।
ਸਾਢੇ ਚਾਲੀ ਬਤਾਲੀ ਚੱਲਦਾ ਜੀ ਠੇਕਾ।
ਹੂੰ ਔਖਾ।
ਕਰੀਬ ਚਾਰ ਲੜਕੀਆਂ ਮੇਰੇ,
ਪੰਜਾਹ
ਮੁੰਡਾ ਛੋਟਾ ਆ।
ਵਾਹਿਗੁਰੂ।
ਚਲੋ ਸਮਾਂ ਆ ਉਹਨਾਂ ਦੀ ਕਿਸਮਤ ਉਹਨਾਂ ਨਾਲ।
ਉੱਥੋਂ ਹੱਲੇ ਵੀ ਮੈਂ ਆਇਆ, ਉਹ ਸੇਕ ਜਿਹਾ ਨਿਕਲ ਹੀ ਜਾਂਦਾ।
ਹਾਂ ਜੀ, ਉਹ ਦੇਖੋ ਨਿਕਲਦੀ ਆ ਜੀ, ਉਹਦੇ ਲਈ ਖੜ੍ਹੇ ਹਾਂ ਅਸੀਂ, ਬੁਝਾਣੇ ਲਈ ਖੜ੍ਹੇ ਹਾਂ ਅਸੀਂ ਅਜੇ ਵੀ।
ਹੂੰ ਉਹ ਲਾਪਟਾ। ਹੂੰ ਤੇ ਹੁਣ ਤੁਸੀਂ ਡੀਸੀ ਸਾਹਿਬ ਨੂੰ ਇੱਕ ਵਾਰ ਜਿਹੜੀ ਮੰਗ ਰੱਖਣਾ ਚਾਹੁੰਦੇ ਕਹੋ ਜੀ।
ਤੇ ਮਹਾਰਾਜ ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰੂੰਗਾ ਕਿ ਜਿੰਨਾ ਕੁ ਮੇਰਾ ਨੁਕਸਾਨ ਹੋਇਆ ਇਹ ਮੈਨੂੰ ਵੀ ਭਰਪਾਈ ਕਰਾਈ ਜਾਵੇ, ਕਿ ਦਿੱਤਾ ਜਾਵੇ, ਕਿਸੇ ਪਾਸਿਓਂ ਵੀ ਮਦਦ ਕੀਤੀ ਜਾਵੇ।
ਹੂੰ
ਬਾਕੀ ਹੋਰ ਵੀ ਲੋਕਾਂ ਦਾ ਖਿਆਲ ਹੈ ਵੀ ਇਹਨਾਂ fire ਬ੍ਰਿਗੇਡ ਵਾਲਿਆਂ ਨੂੰ ਵੀ ਸਮਝਾਇਆ ਵੀ ਇਹਨਾਂ ਦੀਆਂ ਜ਼ਿਆਦਾ ਕਲਾਸਾਂ ਲਾਉਣ, ਜਿੱਦਾਂ ਜੋਗੇ ਵਾਲੇ ਲਾਉਂਦੇ ਆ ਇੱਥੇ ਹੁਣ ਗਰਾਊਂਡਾਂ 'ਚ ਆ ਕੇ ਸਮਝਾਉਂਦੇ ਆ ਵੀ ਐਂ ਕਰੋ ਐਂ ਕਰੋ, ਇਹਨਾਂ ਦੀਆਂ ਵੀ ਕਲਾਸਾਂ ਲਾਈਆਂ ਜਾਣ ਕਿ ਅਨਪੜ੍ਹ ਪੜ੍ਹ ਪੜ੍ਹੇ ਪੜ੍ਹੇ ਲਿਖੇ ਅਨਪੜ੍ਹ ਕਿਉਂ ਬਣਦੇ ਆ ਇਹ?
ਹੂੰ
ਹਵਾ ਦਾ ਰੋਕ ਆਇਆ ਇਹਨੂੰ, ਤੂੰ ਗੱਡੀ ਮੋਹਰੇ ਤੇ ਲੈ ਕੇ ਨਾ ਫਿਰ ਸਾਨੂੰ ਹਾਕਾਂ ਮਾਰਦਾ, ਵੱਟਾਂ ਬਾਹੋ, ਤੇਰੀਆਂ ਵੱਟਾਂ ਬਾਹੀਏ ਕਿ ਅਸੀਂ ਆਪਣੀ ਕਣਕ ਬਚਾਈਏ ਯਾਰ।
ਹੂੰ
ਫਿਰ ਇਹ ਨਹੀਂ ਕੋਈ ਜ਼ਿਆਦਾ ਡਰਾਈਵਰ ਹੋਵੇ ਨਾ, ਕੋਈ ਹਲਕਾ
ਫਿਰ ਕਹਿੰਦਾ ਪਾਣੀ ਭਰਨ ਲੱਗ ਪਿਆ ਸੀ।
ਫਿਰ ਜਦ ਅਸੀਂ ਪੁੱਛਿਆ ਤਾਂ ਕਹਿੰਦਾ ਪਾਣੀ ਭਰਨ ਲੱਗ ਪਿਆ।
ਮੁੰਡਾ ਗੁੰਡਾ ਡਰਾਈਵਰ ਹੋਵੇ,
ਮੈਂ ਪਾਣੀ ਮੌਕੇ ਨਾਲ ਭਰਨਾ ਪਿਆ।
ਸਿਆਣਾ ਸੀ ਮੈਂ।
ਸਿਆਣਾ ਬੰਦਾ, ਸਾਡੇ ਵਾਂਗੂ ਦਾੜੀ ਰੱਖੀ ਹੋਆ, ਗੁਰਸਿੱਖ ਬੰਦਾ ਲੱਗਦਾ ਮੈਨੂੰ ਤਾਂ ਉਹ।
ਸਾਡੇ ਵਾਂਗੂ ਦਾੜੀ ਵਾਲਾ ਬੰਦਾ ਯਾਰ, ਸਿਆਣਾ ਬੰਦਾ,
ਹੂੰ
ਜਿਹੜਾ ਕਹਿ ਰਿਹਾ ਜਿਹੜਾ ਕਹਿ ਰਿਹਾ ਬੱਟਾਂ ਬਾਜੋ ਜੀ ਅਸੀਂ ਗੱਡੀ ਕੱਢਣੀ ਹੈ।
ਅੰਮ੍ਰਿਤ ਵੀ ਛਕਿਆ ਹੋਊਗਾ ਸ਼ਾਇਦ। ਕਹਿੰਦਾ ਵੱਟਾਂ ਬਾਹੋ ਟਰੈਕਟਰ ਲਿਆ ਕੇ, ਸਾਰਿਆਂ ਅਸੀਂ ਅੱਗ ਬੁਝਾਈਏ ਕਿ ਤੈਨੂੰ ਪਹਿਲਾਂ ਵੱਟਾਂ ਦਈਏ ਤੈਨੂੰ ਬਾਹ ਕੇ।
ਹੂੰ ਚਲੋ ਮੁੰਡਿਆਂ ਮੁੰਡਿਆਂ ਨੇ ਆਪਣੀ ਜਾਨ ਦੀ
ਦੱਸੋ।
ਮੁੰਡਿਆਂ ਨੇ ਦੇਖੋ ਜੀ ਸਾਰਿਆਂ
ਪਰਵਾਹ ਨਹੀਂ ਕੀਤੀ, ਨਾ
ਬਹੁਤ ਬਹੁਤ ਮਦਦ ਕਰੀ,
ਨੇ ਮਿਹਨਤ ਜਿੰਨੀ ਵੀ ਕੀਤੀ ਆ,
ਨਾ ਟਰੈਕਟਰਾਂ ਦੀ ਪਰਵਾਹ ਕੀਤੀ।
ਹਾਂ ਬਹੁਤ ਬਹੁਤ ਮਦਦ ਕਰੀ, ਜਿੰਨੀ ਵੀ ਹੋਈ ਨਿਆਣਿਆਂ ਨੇ
ਆਪਾਂ ਨਹੀਂ ਕਹਿੰਦੇ ਇਹ ਗੱਲ, ਸਾਰਿਆਂ ਮੁੰਡਿਆਂ ਨੇ ਮਿਹਨਤ ਕੀਤੀ ਆ ਜਿੰਨੀ ਵੀ ਹੋਈ ਆ,
ਜੋ
ਬਹੁਤ ਮਦਦ ਕਰੀ
ਜਿੱਦਾਂ ਵੀ ਆ।
ਵੀ ਕਿਸੇ ਦੇ ਹੱਥ ਆਇਆ ਹਰਾ
ਸਾਰਿਆਂ ਨੇ।
ਆਹ ਦੇਖੋ ਅੱਜ ਕੱਲ੍ਹ ਅੱਗ ਤਾਂ ਤੁਹਾਡੇ ਸਾਹਮਣੇ ਆ ਵੀ ਜਿੱਦਾਂ ਹਵਾ ਚੱਲਦੀ ਇੱਦਾਂ ਹੀ ਅੱਗ ਵੱਧਦੀ ਫਟਾਫਟ।
ਹਰਾ ਚੀਜ਼ ਲਿਆ ਕੇ ਨਾ ਉਹਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਸਾਰਿਆਂ ਨੇ।
ਹਾਂ, ਹਵਾ ਦੇਖੋ ਕਿੰਨੀ ਤੇਜ਼ ਹੈ।
ਆ ਹੋ ਸਕਦਾ ਉਸ ਵਕਤ ਥੋੜ੍ਹੀ ਘੱਟ ਹੋਵੇ, ਮਤਲਬ ਕਿ ਬਚਾਅ ਹੋਣ ਦਾ ਕੰਮ
ਪੰਦਰਾਂ ਵੀਹ ਮਿੰਟ 'ਚ ਹੋ ਗਿਆ ਸਾਰਾ ਕੁਝ।
ਉਹਦਾ ਪੱਚੀ ਤੀਹ ਮਿੰਟ ਲੱਗੀ ਰਹੀ ਅੱਗ।
ਸੀ ਜਾਂ ਕਿਸ ਤਰ੍ਹਾਂ। ਮੈਂ ਇੰਨਾ ਤਾਂ ਰਿਹਾ।
ਹਾਂਜੀ ਭਾਜੀ, ਵੀਹ ਪੱਚੀ ਕੁ ਮਿੰਟਾਂ ਦੇ ਵਿੱਚ ਇਹ
ਲੱਗੀ ਰਹੀ, ਅੱਧਾ ਘੰਟਾ ਲੱਗਾ ਰਿਹਾ।
ਆਰਾਮ ਨਾਲ ਆਰਾਮ ਨਾਲ
ਸਾਰਾ ਜਿੱਦਾਂ ਖਤਮ ਹੋ ਗਿਆ ਜੀ।
ਇਹ ਤਾਂ ਤੁਸੀਂ ਵੀ ਤੁਸੀਂ ਹੌਸਲਾ ਦਿਖਾਤਾ, ਨਹੀਂ ਤਾਂ ਨੁਕਸਾਨ ਤਾਂ ਵਾਧੂ ਹੋ ਜਾਣਾ ਸੀ ਹੋਰ।
ਆਰਾਮ ਨਾਲ ਇੰਨਾ ਟਾਈਮ ਕੱਢ ਕੇ।
ਹਾਂਜੀ ਹਾਂਜੀ, ਸਾਰਾ ਹੀ ਉਹ ਜਾਂਦਾ ਲੱਗਣਾ
ਹਾਂਜੀ ਹਾਂਜੀ, ਇਹ
ਇਹ ਤਾਂ ਤੁਸੀਂ
ਜੀ।
ਤਾਂ ਜਿੱਦਾਂ ਜਿੱਦਾਂ ਪਤਾ ਲੱਗੀ ਗਿਆ ਜੀ ਉਦਾਂ ਉਦਾਂ ਭੱਜੇ ਆਏ ਆ, ਜਿੱਦਾਂ ਜਿੱਦਾਂ ਪਤਾ ਲੱਗਾ
ਤੁਸੀਂ ਆ ਗੱਲ ਕਰਦੇ ਆ, ਜੇ ਅਗਰ ਇਹ ਅੱਗ ਲੱਗ ਜਾਂਦੀ ਨਾ ਕੰਧ ਹੁੰਦੀ ਮੋਹਰੇ, ਤੇ ਪੈਟਰੋਲ ਪੰਪ ਨੂੰ ਵੀ ਅੱਗ ਪੈ ਜਾਣੀ ਸੀ ਜਾ ਕੇ।
ਕਹਾਂ ਜਾਣੀ ਸੀ। ਜੇ ਇਹੀ ਇਹੀ ਹਵਾ ਥੋੜੀ ਐ ਨੂੰ ਹੋ ਜਾਂਦੀ ਤਾਂ ਦੇਖ ਲਓ ਕਿੱਦਾਂ ਕਣਕ ਖੜੀ ਆ ਮੋਰੇ
ਇਹ ਪੈਟਰੋਲ ਪੰਪ ਵੀ ਜਾਂਦਾ ਲੱਗਣਾ ਸੀ।
ਕਿੰਨੀ ਕਣਕ ਖੜੀ ਆ।
ਸਾਰੀ ਰੇਤੀ ਪਿੰਡ ਜਾ ਬਣਨੀ ਦੀ।
ਇਹ ਤਾਂ ਹਵਾ ਦਾ ਰੋਕ ਥੋੜਾ ਇੱਧਰ ਨੂੰ ਸੀਗਾ ਤਾਂ ਬਚਾਅ ਹੋ ਗਿਆ, ਅਗਰ ਥੋੜਾ ਇਸ ਸਾਈਡ ਤੋਂ ਹੁੰਦਾ ਫਿਰ ਜ਼ਿਆਦਾ
ਤੇ ਉਹ ਕੁਦਰਤ ਬਚਾਉਣ ਵਾਲੀ ਜੀ।
ਬਚਾਣੇ ਵਾਲਾ ਤਾਂ ਮਾਲਕ ਹੀ
ਜ਼ਿਆਦਾ ਨੁਕਸਾਨ।
ਬਚਾਣੇ ਵਾਲਾ ਮਾਲਕ
ਆ ਜੀ, ਕੀ ਕਰਨਾ ਹੁਣ ਉਹ ਪਰਮਾਤਮਾ।
ਬਾਕੀ ਉਹਦਾ
ਹੁਣ
ਮਾਲਕ ਹੀ ਬਚਾਉਂਦਾ
ਮਾਲਕ ਦੇ ਹੱਥ ਆ ਕਿਆ ਹੋਣਾ ਕਿਆ ਨਹੀਂ।
ਉਹ ਬੱਚਿਆਂ ਦਾ ਪਤਾ ਲੱਗਦਾ ਕਿ ਛੋਟੇ ਛੋਟੇ ਬੱਚੇ, ਉਹਨਾਂ ਨੂੰ ਕੀ ਕਹੀਏ, ਉਹ ਹੈਗੇ ਉੱਦਾਂ ਤਾਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਛੋਟੇ ਵੀ ਹੈ ਨਹੀਂਗੇ ਵੈਸੇ, ਉਹ
ਇਹ ਹੈ ਪ੍ਰਵਾਸੀ ਹੈ ਕਿ ਪੰਜਾਬੀ?
ਪ੍ਰਵਾਸੀ ਆ।
ਪ੍ਰਵਾਸੀ ਆ, ਭਈਆਂ ਦੇ ਨਿਆਣੇ ਆ ਉੱਥੇ।
ਹੁਣ ਇਹ ਦੱਸਦਾ ਮੁੰਡਾ ਵੀ ਉਹੀ ਸੀਗੇ ਇੱਥੇ। ਹੁਣ ਦੇਖਦੇ ਪੁੱਛ ਕੇ ਉਹਨਾਂ ਨੂੰ ਵੀ ਕਿ ਉਹਨਾਂ ਨੇ ਕਿਆ ਕਰ ਦੇਣਾ ਜੀ ਸਾਨੂੰ, ਉਹ ਤਾਂ ਆਪ ਛਿੱਟੇ ਚੁੱਕਦੇ ਫਿਰਦੇ ਆ, ਕੀ ਦੇ ਦੂਗੇ ਸਾਨੂੰ ਜੇ ਅਸੀਂ ਗਲ ਵੀ ਪਵਾਂਗੇ। ਉਹਨੇ ਲੋਕਾਂ ਨੇ ਇਹੀ ਕਹਿਣਾ ਇਹ ਗਰੀਬ ਆਦਮੀ ਤੇ ਇਹ ਤੰਗ ਕਰਦੇ ਆ।
ਤੇ ਜਿਵੇਂ ਤੁਸੀਂ ਕਲਾਸਾਂ ਦੀ ਗੱਲ ਕਰਦੇ, ਕਲਾਸਾਂ ਇਹਨਾਂ ਦੀ ਵੀ ਲੱਗਣੀਆਂ ਚਾਹੀਦੀਆਂ ਕਿ ਨਹੀਂ?
ਫਿਰ ਨਿਆਣਿਆਂ ਨੂੰ ਸਮਝਾਉਣਾ ਚਾਹੀਦਾ ਜੀ ਪਿੰਡਾਂ ਦੇ ਵਿੱਚ ਸੱਦ ਕੇ ਇਹਨਾਂ ਨੂੰ ਇਕੱਠ ਕਰ ਕਰਕੇ।
ਹਾਂ, ਸਮਝਾਣ।
ਉਹਨੂੰ ਜਦ ਗਿਆ ਨਾ, ਇਹਨੇ ਕਿਹਾ ਵੀ ਤੇਰੇ ਨਿਆਣਿਆਂ ਨੇ ਅੱਗ ਲਾਈ ਆ,
ਇਹ ਤਾਂ ਇਹ ਤਾਂ ਡੀਸੀ ਸਾਹਿਬ ਹੁਕਮ ਕਰੇ
ਹੂੰ
ਉਹ ਕਹਿੰਦਾ ਨਹੀਂ ਲਾਈ।
ਮੁਲਾਜ਼ਮਾਂ ਨੂੰ ਵੀ ਭਾਈ ਪਿੰਡਾਂ 'ਚ ਜਾਓ, ਪਿੰਡਾਂ 'ਚ ਜਾ ਕੇ ਨਿਆਣਿਆਂ ਨੂੰ ਸਮਝਾਓ।
ਹੂੰ
ਉਹ ਭੱਜ ਗਿਆ, ਇੱਥੇ ਖੜਾ ਖੜਾ ਭੱਜ ਗਿਆ ਉਹ ਭਈਆ,
ਤੇ ਜਿਹੜੀ ਜਿਹੜੀ ਉਹ ਲਿਫਟਿੰਗ ਨਹੀਂ ਹੁੰਦੀ ਪਈ, ਉਹ ਲੇਟ ਹੋ ਰਹੀ, ਉਹਨਾਂ ਵੀ ਤਾਂ ਨੁਕਸਾਨ ਹੋ ਰਿਹਾ ਕਿ ਨਹੀਂ?
ਉਹ ਭੱਜ ਗਿਆ, ਫਟਾਫਟ ਭੱਜ ਗਿਆ ਲੈ ਕੇ।
ਉਹ ਤਾਂ ਮੰਡੀਆਂ ਦੇ ਵਿੱਚ ਜੀ ਹੋ ਸਕਦਾ ਇੰਨਾ ਰਸ਼ ਪੈ ਗਿਆ, ਚਲੋ ਇੱਕੋ ਵਾਰੀ ਇਹ ਇਹ ਪੈ ਜਾਂਦਾ ਹੁੰਦਾ ਜੀ, ਵਾਢੀ ਦੇ ਇਹੀ ਦਿਨ ਹੁੰਦੇ ਜੀ।
ਥੋੜੇ ਟਾਈਮ ਆ, ਥੋੜਾ ਇਹਦਾ ਰਸ਼ ਹੁੰਦਾ ਹੀ ਆ ਜੀ।
ਇਹ ਭਾਜੀ ਵੀਹ ਤਰੀਕ ਬਾਈ ਤੋਂ ਲੈ ਕੇ ਅਠਾਈ ਤਰੀਕ ਤੱਕ ਰਸ਼ ਹੁੰਦਾ, ਇਹੀ ਪੰਜ ਛੇ ਦਿਨ ਹੁੰਦੇ ਆ, ਪੰਜ ਛੇ ਛੇ ਦਿਨਾਂ 'ਚ ਰਸ਼ ਹੁੰਦਾ ਹੀ ਆ।
ਆਪਾਂ ਮਾੜਾ ਇੱਕ ਵਾਰੀ ਦਿਖਾ ਦਈਏ ਪਿੱਛੇ ਜਿਹੜਾ ਜਿਹੜਾ ਨੁਕਸਾਨ ਉਹ ਪੂਰਾ ਦਿਖਾ ਦਈਏ, ਇੱਕ ਵਾਰੀ ਮੌਕੇ ਦੀ ਲੋਕੇਸ਼ਨ ਦਿਖਾ ਦਈਏ। ਤਾਂ ਹਰਦਿਆਲ ਜੀ ਦੇ ਨਾਲ ਹਮਦਰਦੀ ਹੈ, ਚਾਰ ਧੀਆਂ ਕਹਿੰਦੇ, ਪੁੱਤਰ ਛੋਟਾ ਹੈ। ਆ ਮੁੰਡਿਆਂ ਸਾਰਿਆਂ ਦੀਆਂ ਨੌਜ ਨੌਜਵਾਨਾਂ ਦੀ ਸ਼ਲਾਘਾ ਕਰਦੇ, ਕਹਿੰਦੇ ਟਰੈਕਟਰ ਦੀ ਪਰਵਾਹ ਤੱਕ ਨਹੀਂ ਕੀਤੀ ਇਹਨਾਂ ਨੇ। ਅੱਠ ਅੱਠ ਲੱਖ, ਦਸ ਦਸ ਲੱਖ ਦੇ ਟਰੈਕਟਰ ਆ, ਜਾਨ ਦੀ ਪਰਵਾਹ ਨਹੀਂ ਕੀਤੀ, ਪਰ fire ਬ੍ਰਿਗੇਡ ਨਾਲ ਗਿਲਾ ਕਰਦੇ ਆ।
ਇੱਕ ਘੰਟੇ ਬਾਅਦ ਆਏ fire ਬ੍ਰਿਗੇਡ।
ਇਹ ਕਹਿੰਦੇ ਇੱਕ ਘੰਟੇ ਬਾਅਦ, ਔਰ ਕੁਦਰਤ ਦਾ ਵੀ ਧੰਨਵਾਦ ਕਰਦੇ, ਕਹਿੰਦੇ ਕਿ ਜੇ ਆਹ ਕੰਧ ਨਾ ਹੁੰਦੀ ਤਾਂ ਅੱਗ ਮੋਹਰੇ ਤੱਕ ਚਲੇ ਜਾਣੀ ਸੀ, ਔਰ ਜੇ ਰੁੱਖ ਕਿਤੇ ਹਵਾ ਦਾ ਖੱਬੇ ਵਾਲੇ ਪਾਸੇ ਹੁੰਦਾ ਜਿੱਥੇ ਅਸੀਂ ਖੜੇ ਆ, ਤਾਂ ਤਾਂ ਉਹ ਪਿੰਡ ਤੱਕ ਜਾਣੀ ਸੀ ਅੱਗ, ਹਸਪੀਟਲ ਤੱਕ ਕਹਿੰਦੇ ਚਲੇ ਜਾਣੀ ਸੀ। ਤਾਂ ਨੌਜਵਾਨਾਂ ਦੀ ਸ਼ਲਾਘਾ ਜੀ, ਦੇਖੋ ਆਪਣੇ ਪਿੰਡ ਦਾ ਦਰਦ ਸਮਝ ਕੇ ਇਹ ਮਿੰਟੋ ਮਿੰਟੀ ਇੱਥੇ ਪਹੁੰਚੇ ਆ। ਹਸਪੀਟਲ ਵੀ ਕਹਿੰਦੇ ਕਈ ਆ, ਫਿਰ ਡਾਕਟਰਾਂ ਨੂੰ ਬਚਾਉਣਾ ਪੈਣਾ ਸੀ। ਤਾਂ ਆਹ ਤੁਸੀਂ ਦੇਖੋ ਨੁਕਸਾਨ ਹੋ ਗਿਆ, ਤਕਰੀਬਨ ਇੱਕ ਕਿੱਲਾ ਦੱਸਿਆ ਜਾ ਰਿਹਾ। ਔਰ ਹਰਦਿਆਲ ਜੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਡੀਸੀ ਸਾਹਿਬ ਅੱਗੇ ਬੇਨਤੀ ਕਰਦੇ ਆ, ਮੁਆਵਜ਼ੇ ਦੀ ਮੰਗ ਹੈ। ਸਾਰੇ ਜਿੰਨੇ ਭਰਾ ਬਜ਼ੁਰਗ ਸਿਆਣੇ ਖੜੇ ਸਾਰੇ ਬੇਨਤੀ ਕਰਦੇ ਆ। ਹਰਦਿਆਲ ਜੀ ਉਮੀਦ ਕਰਦੇ ਆ ਕਿ ਪ੍ਰਸ਼ਾਸਨ ਤੱਕ ਗੱਲ ਪਹੁੰਚੂਗੀ।
ਠੀਕ ਆ ਸਰ।
ਉਹ ਵੀ ਲੋਕ ਸਭਾ ਇਲੈਕਸ਼ਨ ਚੱਲਦੇ ਆ।
ਚਾਹੀਦੀ ਜੇ ਗੱਲ ਪ੍ਰਸ਼ਾਸਨ ਤੱਕ।
ਹਾਂ, ਆ ਜਾਓ, ਕਰ ਲਓ, ਕੀ ਕਹਿੰਦੇ ਤੁਸੀਂ, ਆ ਜਾਓ ਆ ਜਾਓ।
ਇਹ ਗੱਲ ਜਿਹੜੀ ਹੈ ਸਾਰੀ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਹੋ ਰਿਹਾ ਪਿੰਡਾਂ 'ਚ ਜਾ ਕੇ, ਜਾਂ ਕੋਈ ਕੋਈ ਵੀ ਗੱਲਬਾਤ ਹੁੰਦੀ ਆ ਕਿਸੇ ਬੰਦੇ ਨਾਲ ਕੋਈ ਸਪੋਰਟ ਹੋਣੀ ਚਾਹੀਦੀ ਆ।
ਹੂੰ
ਕੋਈ ਗਰੀਬ ਦੀ ਕਣਕ ਸੜ ਗਈ ਜਾਂ ਕੁਝ ਗੱਲਬਾਤ ਹੋ ਗਈ, ਹਾਂ ਬਰਬਾਦੀ ਹੋਈ ਆ ਇਹ, ਕਿਉਂਕਿ ਪੱਕੀ ਆ ਨਿਆਣਿਆਂ ਵਾਂਗੂ ਕਣਕ, ਨਿਆਣਿਆਂ ਵਾਂਗੂ ਕਣਕ ਪਾਲੀ ਉਹ ਆ ਇਹ।
ਦੇਖੋ ਇਹ ਬਰਬਾਦੀ ਹੋਈ ਹੈ ਨਾ। ਦੇਖੋ ਤੁਸੀਂ ਸਾਨੂੰ ਫੋਨ ਕੀਤਾ, ਆਪਾਂ ਪੰਜ ਮਿੰਟ ਚ ਆ ਗਏ। ਇਹ ਇਹ ਕਹਿੰਦੇ fire ਬ੍ਰਿਗੇਡ ਨੂੰ ਫੋਨ ਕੀਤਾ, ਉਹ ਲੇਟ ਆਏ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਉਹਦਾ ਲੇਟ ਆ।
ਪ੍ਰਸ਼ਾਸਨ ਨੂੰ ਵੀ ਤਾਂ ਪਤਾ ਹੋਣਾ ਚਾਹੀਦਾ,
ਨਹੀਂ ਨਹੀਂ,
ਪਾਣੀ ਭਰਨ ਲੱਗ
ਇਹ ਸੈਟੇਲਾਈਟ ਥਰੂ ਚੈੱਕ ਕਰ ਹੀ ਲੈਂਦੇ ਆ,
ਦੇਖੋ, ਹਾਂ,
ਕਹਿੰਦੇ ਪਾਣੀ ਭਰਨ ਲੱਗ ਪਏ,
ਜੇ ਇਹਨਾਂ ਨੂੰ ਪਤਾ ਸਾਰਾ।
ਆਹ ਗੱਡੀ ਇਧਰੋਂ ਆਈ ਆ, ਇਧਰੋਂ ਗੱਡੀ ਆ ਕੇ ਇਧਰੋਂ ਇੱਥੇ ਅੱਗ ਬੁਝਾਉਣ ਲੱਗ ਪਈ, ਇੱਧਰ ਨਹੀਂ ਆ ਗੱਡੀ ਗਈ।
ਉਹ ਤੇ ਅੱਗ ਲੱਗੀ ਉਹਦੇ ਪਾਣੀ ਭਰਨ ਲੱਗ ਪਏ ਤੁਸੀਂ।
ਹੂੰ
ਇਹ ਤੁਸੀਂ ਹਿਸਾਬ ਲਾ ਲਓ।
ਜਿਹੜੀ ਕਣਕ ਦੀ ਉੱਧਰ ਨੂੰ ਨਹੀਂ ਗਏ ਜੀ, ਉਹ ਕਣਕ ਵਾਲੇ ਪਾਸੇ ਨਾ, ਜਿਹੜੀ ਤੂੜੀ ਬਣੀ ਨਾੜ ਉਹ ਲਾਪੇ ਬੁਝਾਉਣ ਆ ਗਏ, ਕੀ ਉਹਨਾਂ ਨੂੰ ਚੰਗਾ ਸਮਝੀਏ ਅਸੀਂ ਦੱਸੋ।
ਦੇਖੋ ਇੱਕ ਇੱਕ ਕਣਕ ਦੀ ਬਰਬਾਦੀ ਉੱਤੋਂ ਸਮੇਂ ਦੀ ਬਰਬਾਦੀ ਹਨਾ,
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਮਨ ਨੂੰ ਤਕਲੀਫ ਤਾਂ ਹੁੰਦੀ ਹੈ ਜੀ। ਚਲੋ ਉਮੀਦ ਕਰਦੇ ਆ ਜਿਹੜੀ ਗੱਲ ਹਰਦਿਆਲ ਜੀ ਨੇ ਤੇ ਬਰਨਾਲੇ ਪਿੰਡ ਦੇ ਜਿੰਨੇ ਵੀ ਇਹ ਸੱਜਣ ਇਹ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ ਆ, ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਤੱਕ ਪਹੁੰਚੇਗੀ। ਅਸੀਂ ਪਰਸਨਲੀ ਸ਼ੇਅਰ ਵੀ ਕਰ ਦਿੰਦੇ। ਔਰ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਪ੍ਰਵਾਸੀ ਬੱਚੇ ਉੱਥੇ ਦੱਸਿਆ ਜਾ ਰਿਹਾ, ਕਲਾਸਾਂ ਉਹਨਾਂ ਦੀਆਂ ਵੀ ਲੱਗਣੀਆਂ ਚਾਹੀਦੀਆਂ। ਇਹਨਾਂ ਨੇ fire ਬ੍ਰਿਗੇਡ ਦੀ ਵੀ ਗੱਲ ਕੀਤੀ ਹੈ ਕਿ ਉਹਨਾਂ ਦੀਆਂ ਵੀ ਕਲਾਸਾਂ ਲੱਗਣੀਆਂ ਚਾਹੀਦੀਆਂ, ਕਿਉਂਕਿ ਹਰ ਸਾਲ ਇੱਦਾਂ ਦੀ ਅਸੀਂ ਦੇਖਦੇ ਕਿ ਮੁਸ਼ਕਿਲ ਘੜੀਆਂ ਆ ਜਾਂਦੀਆਂ ਔਰ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ, ਔਰ ਜਦ ਇੱਕ ਵਾਰੀ ਲੱਕ ਟੁੱਟ ਜਾਂਦਾ ਫਿਰ ਮੁੜ ਕੇ ਖੜਨਾ ਬਹੁਤ ਔਖਾ।
ਪਰ ਜ਼ਰੂਰਤ ਹੈ ਕਿ ਅਸੀਂ ਜਿਨ੍ਹਾਂ ਨਾਲ ਇਦਾਂ ਹੋ ਜਾਂਦਾ, ਕਈ ਵੇਲੇ ਕੁਦਰਤੀ ਕਰੋਪੀ ਹੋਈ ਦੀ ਜਾਓ, ਉਹ ਬੱਚਿਆਂ ਤੋਂ ਅਣਜਾਣਪਣੇ ਚ ਹੋ ਗਿਆ, ਨਾਲ ਖੜੀਏ, ਨਾਲ ਖੜਾਂਗੇ ਤਾਂ ਹੀ ਅੱਗੇ ਵਧਾਂਗੇ, ਨਹੀਂ ਤਾਂ ਕੰਮ ਬਹੁਤ ਔਖਾ ਹੋ ਜਾਣਾ। ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ ਨਾਲ ਜੀ।
ਇੱਕ fire ਬ੍ਰਿਗੇਡ ਵਾਲਾ ਕਹਿੰਦਾ ਕਿ ਪਾਣੀ ਭਰਨ ਲੱਗ ਗਏ ਜਦੋਂ ਫੋਨ ਗਿਆ ਜੀ, ਕਿਉਂ ਪਹਿਲਾਂ ਗੱਡੀਆਂ ਨਹੀਂ ਭਰ ਕੇ ਖੜੀਆਂ ਕਰਦੇ, ਸਮਾਂ ਕਿੱਦਾਂ ਦਾ ਆ।
ਉਹ ਤੁਸੀਂ fire ਬ੍ਰਿਗੇਡ ਜਾ ਕੇ ਦੇਖ ਕੇ ਤਾਂ ਹਾਲ ਕਿੰਨੇ ਖਸਤਾ ਉਹਨਾਂ ਦੇ, ਉਹਨਾਂ ਕੋਲ ਤਾਂ ਬੈਠਣ ਦੀ ਵੀ ਨਹੀਂ ਜਗ੍ਹਾ ਹੈਗੀ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ, ਬੰਗਿਆ fire ਬ੍ਰਿਗੇਡ ਦੀ ਟੀਮ ਹੈ ਨਹੀਂ, ਰਾਹੋਂ ਹੈ ਨਹੀਂ, ਔੜ ਹੈ ਨਹੀਂ, ਜਗ੍ਹਾ ਹੀ ਇੱਕ ਇੱਕੋ ਨਵਾਂ ਸ਼ਹਿਰ ਤੋਂ ਥਾਂ ਥਾਂ ਤੇ ਜਾਂਦੇ ਆ। ਤਾਂ ਹਰ ਇੱਕ ਚੀਜ਼ ਨੂੰ ਸਹੀ ਕਰਨਾ ਪੈਣਾ ਜੀ, ਕੱਲਾ ਇੱਕ ਚੀਜ਼ ਨਾਲ ਗੱਲ ਨਹੀਂ ਹੋਣੀ। ਤੇ ਸਾਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ ਨਾਲ। ਆਪਣੀ ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।